ਨੇਟ ਇਵਨਿੰਗ ਉਸ ਪਾਰਟੀ ਦੇ ਨਾਲ ਗੱਲ ਕਰ ਰਹੇ ਸੀ ਕਿ ਦੇਖਿਆ ਕਿ ਇੱਕ ਸਰਕਾਰੀ ਐਂਬੂਲੈਂਸ ਸੀਗੀ ਕੋਰੀ ਰੋਡ 3 ਪੁਆਇੰਟ ਤੋਂ ਸ਼ਿਕਾਰਮਸ਼ੀਆਂ ਵੱਲੋਂ ਰੋੜ ਜਾਂਦਾ ਸੀ ਉਹ ਤੇ ਇੱਕ ਸਾਈਡ ਤੇ ਰਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਉਹੇ ਤੋਂ ਹੰਦੀ ਕੋਸ਼ਿਸ਼ ਕੀਤੀ ਪਰ ਪੁਲਿਸ ਪਾਰਟੀ ਦੀ ਮਦਦ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਧੋਲ ਕੇ ਸੇਲ ਕਰਦੇ ਸੀ ਇਹ 10 ਕਿਲੋ ਹੈਰਨ ਬਰਾਮਦ ਹੋਈ ਤੇ ਜਿਹਨਾਂ ਦੇ ਖਿਲਾਫ ਮਕਦਮਾ ਨੰਬਰ 9 ਐਂਡੀਪੀਐਸ ਐਕਟ ਅਧੀਨ ਦਰਜ ਕਰਕੇ ਤੇ ਇਹਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਜਮਾਨਜੋ ਕੋਰਟ ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ ਇਹ ਇਹਨਾਂ ਨੇ ਕਿਤੋਂ ਹੈਰਨ ਦੀ ਖਰੀਦ ਕੀਤੀ ਹੈ ਉਹ ਫਿਰ ਸਾਰਾ ਫਰਦਰ ਫਰਦਰ ਕਵਰੀ ਚ ਹੋਏਗਾ ਉਜੋ ਰਿਕਵਰੀ ਹੋਏਗੀ ਆਪ ਵੀ ਨੂੰ ਦੱਸ ਦਿੱਤਾ ਜਾਵੇਗਾ ਉਹਦਾ ਨਾਮ ਹੈਗਾ ਗੁਰਵਿੰਦਰ ਸਿੰਘ son of ਗੁਰਦੀਪ ਸਿੰਘ ਕਾਹਵਾਲੀ ਦਾ ਹੈਗਾ ਇਹ ਉਹ ਐਂਬੂਲੈਂਸ ਚੋਂ ਉੰਡਾਵਾ ਇਹਦੇ ਨਾਲ ਜਿਹੜੇ ਦੋ ਜਿਹੜੇ ਆ ਉਹ ਕੁਲਦੀਪ ਸਿੰਘ ਸਨ ਉਹ ਮਹਿੰਦਰ ਸਿੰਘ ਅਵਧਾਲਪਿੰਡ ਦਾ ਰੋਬਨ ਅਸੀਂ ਸਨ ਉਹ ਸਾਬਰ ਮਸੀ ਖਾਸਾਵਾਲੀ ਦਾ ਇਹ ਤਿੰਨੇ ਜਿਹੜੇ ਵਿੱਚ ਬੈਠ ਕੇ ਇਹ ਇਹਦੇ ਕੋਲੋਂ ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਯੂਜ਼ ਕਰ ਰਹੇ ਨੇ ਸਰਕਾਰੀ ਐਂਬੂਲੈਂਸ ਦਾ ਇਹ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ ਐਂਬੂਲੈਂਸ ਕੰਪਿਊਟਰ ਕੰਡਾ ਇਹ ਦਾਸਗਰ ਮੈਰੋਂ ਕਬਜ਼ੇ ਚ ਲੈ ਲਈ ਗਈ ਤੇ ਮਕਦਮਾ ਦਰਜ ਕਰ ਦਿੱਤਾ ਗਿਆ ਅੱਜ ਮਾਨਜੋ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੀ ਤਬਾਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ ਸਾਰੀ ਮਾਜਮਨੀ ਸੀ ਇਹਨਾਂ ਦਾ ਸਰਕਾਰੀ ਮਾਜਮਨੀ ਸ਼ਾਇਦ ਇੱਕ ਕੰਟਰੈਕਟਰ ਵੀ ਹਿੱਸੇ ਸੀ ਗੁਰਵਿੰਦਰ ਸਿੰਘ ਜਿਹਨੇ ਦੱਸਿਆ ਕਿ ਮੈਨੂੰ ਚਵੀ ਨੂੰ ਇੱਕ ਮਹੀਨਾ ਹੋ ਜਾਣਾ ਹੈ ਇਧਰ ਜੁਆਇਨ ਕੀਤੇ ਨੂੰ ਐਜ਼ এ ਡਰਾਈਵਰ ਤੇ ਇਹ ਪਹਿਲਾਂ ਵੀ ਇੱਕ ਪੀਨ ਦੇ ਕੇਸ ਦੇ ਵਿੱਚ ਇਹ ਪਹਿਲਾਂ ਵੀ ਇਹ ਦੋਸ਼ੀ ਸੀਗਾ ਇਹਦੇ ਉੱਤੇ ਪਹਿਲਾਂ ਹੀ ਤਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੋਕੜ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇਕਦਮੀ ਇਹ ਇੱਕ ਸਾਈਡ ਤੇ ਲਾ ਕੇ ਖੜਾ ਨਹੀਂ ਰਹੀ ਸੀ ਜਦੋਂ ਇਹ ਕਰ ਰੇ ਸੀ ਅੰਦਾ ਲੈਂਦੇਣ ਤੋ ਬੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ ਜਿਹੜਾ ਇਹਨਾਂ ਨੂੰ ਲੋਪੇਤੇ ਕੰਮ ਕਰ ਲਿਆ ਸਰ ਜੀ ਸਰਕਾਰੀ ਐਂਬੂਲੈਂਸ 108 ਆ ਗਿਆ ਕਰੋ 108 ਦੀ ਜਿਹੜੀ ਪਿੰਡਾਂ ਦੇ ਵਿੱਚ ਕੈਂਪ ਲਗਾਉਂਦੇ ਨੇ ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਬਾ ਲਿਆ ਜਾਵੇ ਕਿ ਕਿਦੀ ਇਹ ਇਹਨਾਂ ਪੁਸ਼ਕਿਸ਼ ਦੇ ਵਿੱਚ ਦੱਸਿਆ ਕਿ ਇਹ ਪੀਪੀ 11 ਨੰਬਰ ਐਂਬੂਲੈਂਸ ਹੈ ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਏ ਉਹ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਏ ਉਹ ਕੋਈ ਖਬਰਸਾਰ ਲੈਨੇ ਤੇ ਜਿੰਨੂ ਜਿੰਨੂ ਦਵਾਈਆਂ ਦੀ ਡਿਮਾਂਡ ਸਾ ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਕੌਣ ਪਰ ਲੋ ਸਰ ਕਮਜੇ ਤੇ ਲੈ ਲਈ ਉਹ ਕਮਜੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ